ਸਿੱਧੀਆਂ ਸੁਜਾਨਪੁਰ ਦੀਆਂ ਨੇ, ਜਿੱਥੇ ਕੇਂਦਰੀ ਮੰਤਰੀ ਵਿਸ਼ੇਸ਼ ਤੌਰ ਦੇ ਉੱਤੇ ਹੜ੍ਹ ਪੀੜਤਾਂ ਦਾ ਸੁਜਾਨਪੁਰ ਦੇ ਵਿੱਚ ਜੋ ਪਿਛਲੇ ਦਿਨੀ ਹੜ੍ਹਾਂ ਦੇ ਨਾਲ ਨੁਕਸਾਨ ਹੋਇਆ ਸੀ, ਉਹਨਾਂ ਦਾ ਜਾਇਜ਼ਾ ਲੈਣ ਦੇ ਲਈ ਹੋਲਸੇਲ ਮਾਰਕੀਟ ਦੇ ਵਿੱਚ ਪਹੁੰਚੇ ਨੇ। ਸਿੱਧੀਆਂ ਤਸਵੀਰਾਂ ਜਿਹੜੀਆਂ ਨੇ ਸੁਜਾਨਪੁਰ ਦੀਆਂ ਨੇ। ਦਿਨੇਸ਼ ਬੱਬੂ ਸਾਬਕਾ ਜਿਹੜੇ ਇੱਥੋਂ ਦੇ ਵਿਧਾਇਕ ਨੇ, ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਆਗੂ, ਤੇ ਸਥਾਨਕ ਦੁਕਾਨਦਾਰਾਂ ਨੂੰ ਤੇ ਬੀਜੇਪੀ ਦੀ ਸੀਨੀਅਰ ਲੀਡਰਸ਼ਿਪ ਨੂੰ ਜਿਹੜੇ ਨੇ ਉਹ ਮਿਲ ਰਹੇ ਨੇ ਇੱਥੇ। ਤਾਂ ਇਹ ਇਸ ਜਗ੍ਹਾ ਦੇ ਉੱਤੇ ਕਿਉਂਕਿ ਰਾਵੀ ਦਾ ਪਾਣੀ ਜਿਹੜਾ ਆਉਣ ਕਰਕੇ ਕਾਫੀ ਵੱਡੇ ਪੱਧਰ ਦੇ ਉੱਤੇ ਨੁਕਸਾਨ ਜਿਹੜਾ ਹੋਇਆ ਸੀ, ਤਾਂ ਇੱਥੇ ਉਹ ਜਾਇਜ਼ਾ ਲੈਣ ਦੇ ਲਈ ਵਿਸ਼ੇਸ਼ ਤੌਰ ਦੇ ਉੱਤੇ ਉਹਨਾਂ ਦੁਕਾਨਾਂ ਦੇ ਉੱਤੇ ਪਹੁੰਚੇ ਨੇ। ਪਠਾਨਕੋਟ ਦੀਆਂ ਇਹ ਤਸਵੀਰਾਂ ਦੇ ਵਿੱਚ, ਸੁਜਾਨਪੁਰ ਦੀਆਂ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, ਜਿੱਥੇ ਕੇਂਦਰੀ ਮੰਤਰੀ ਡਾਕਟਰ jitendra singh ਇੱਥੇ ਪਹੁੰਚੇ ਨੇ। ਤਾਂ ਵੱਡੀ ਸੰਖਿਆ ਦੇ ਵਿੱਚ ਇਸ ਜਗ੍ਹਾ ਦੇ ਉੱਤੇ ਪਹੁੰਚ ਕੇ ਉਹ ਜਿਹੜਾ ਨੁਕਸਾਨ ਹੋਇਆ ਸੀ ਉਹਦਾ ਜਾਇਜ਼ਾ ਲੈ ਰਹੇ ਨੇ ਤੇ ਇੱਥੇ ਪਹੁੰਚ ਕੇ ਤੇ ਦੁਕਾਨਦਾਰਾਂ ਨਾਲ ਵੀ ਗੱਲਬਾਤ ਜਿਹੜੀ ਹੈ ਉਹ ਕਰ ਰਹੇ ਨੇ। ਲੋਕਲ ਬੀਜੇਪੀ ਦੇ ਵੀ ਆਗੂ ਨੇ। ਤਾਂ ਇੱਥੇ ਕਿਉਂਕਿ ਪਾਣੀ ਜਿਹੜਾ ਸੀ ਉਹ ਕਾਫੀ ਇੱਥੇ ਆਇਆ ਸੀ ਤੇ ਇੱਥੇ ਪਾਣੀ ਦੇ ਨਾਲ ਆਉਣ ਕਰਕੇ, ਕਿਉਂਕਿ ਬੇਸਮੈਂਟ ਹੋਲਸੇਲ ਦੀ ਮਾਰਕੀਟ ਹੈ ਸਾਰੀ, ਜਾਇਜ਼ਾ ਜਿਹੜੇ ਨੇ ਉਹ ਲੈ ਰਹੇ ਨੇ। ਤਾਂ ਇਸ ਜਗ੍ਹਾ ਦੇ ਉੱਤੇ ਗੱਲਬਾਤ ਜਿਹੜੀ ਆ ਦੁਕਾਨਦਾਰਾਂ ਦੇ ਨਾਲ ਉਹ ਕਰ ਰਹੇ ਨੇ, ਕਿਉਂਕਿ ਕਾਫੀ ਇਸ ਜਗ੍ਹਾ ਦੇ ਉੱਤੇ ਹੋਲਸੇਲ ਦੀ ਮਾਰਕੀਟ ਦੇ ਵਿੱਚ ਜਿਹੜਾ ਨੁਕਸਾਨ ਹੋਇਆ ਸੀ। ਯੂਨੀਅਨ ਮਿਨਿਸਟਰ ਜਿਹੜੇ ਨੇ ਡਾਕਟਰ jitendra singh ਵਿਸ਼ੇਸ਼ ਤੌਰ ਦੇ ਉੱਤੇ ਪਹੁੰਚੇ ਨੇ ਔਰ ਜਾਇਜ਼ਾ ਲੈ ਰਹੇ ਨੇ, ਦੁਕਾਨਦਾਰਾਂ ਦੇ ਨਾਲ ਗੱਲਬਾਤ ਕਰ ਰਹੇ ਨੇ। ਦੋ ਦਿਨ ਦਾ ਦੌਰਾ ਸੀ, ਬੀਤੇ ਕੱਲ੍ਹ ਵੀ ਡਾਕਟਰ ਸਾਹਿਬ ਵਿਸ਼ੇਸ਼ ਤੌਰ ਦੇ ਉੱਤੇ ਪਹੁੰਚੇ ਸੀ ਔਰ ਦੁਕਾਨਾਂ ਦਾ ਤੁਸੀਂ ਦੇਖ ਸਕਦੇ ਹੋ ਜਿਵੇਂ ਜਿਸ ਪੱਧਰ ਦਾ ਨੁਕਸਾਨ ਹੋਇਆ ਸੀ ਔਰ ਦੁਕਾਨਦਾਰਾਂ ਦੇ ਨਾਲ ਗੱਲਬਾਤ ਜਿਹੜੀ ਹੈ ਉਹ ਕਰ ਰਹੇ ਨੇ ਵਿਸ਼ੇਸ਼ ਤੌਰ ਦੇ ਉੱਤੇ, ਕਿਉਂਕਿ ਬੇਸਮੈਂਟਾਂ ਦੇ ਵਿੱਚ ਕਾਫੀ ਨੁਕਸਾਨ ਹੋਇਆ ਸੀਗਾ ਇਸ ਇਲਾਕੇ ਦੇ ਵਿੱਚ। ਪੰਜਾਬ ਦੇ ਵਿੱਚ ਇਸ ਵਾਰ ਜਿਹੜੇ ਹੜ੍ਹ ਆਏ ਸੀ ਤਾਂ ਹੜ੍ਹਾਂ ਨੇ ਪੰਜਾਬ ਦੇ ਕਾਫੀ ਸਰਹੱਦੀ ਇਲਾਕਿਆਂ ਦੇ ਵਿੱਚ ਜਿਹੜੀ ਰਾਵੀ ਦੇ ਪਾਣੀ ਨੇ ਮਾਰ ਜਿਹੜੀ ਇਸ ਵਾਰ ਮਾਰੀ ਹੈ। ਤੇ ਇੱਥੇ ਅਧਿਕਾਰੀਆਂ ਦੇ ਨਾਲ ਜਿਹੜੀ ਹੈ ਗੱਲਬਾਤ ਜਿਹੜੀ ਕਰ ਰਹੇ ਨੇ ਇਸ ਜਗ੍ਹਾ ਦੇ ਉੱਤੇ ਤੁਸੀਂ ਦੇਖ ਸਕਦੇ ਹੋ, ਅਧਿਕਾਰੀਆਂ ਦੇ ਨਾਲ ਵਿਸ਼ੇਸ਼ ਤੌਰ ਦੇ ਉੱਤੇ ਜਿਹੜੀ ਗੱਲਬਾਤ ਜਿਹੜੀ ਕਰ ਰਹੇ ਨੇ ਔਰ ਜਾਣਕਾਰੀ ਹਾਸਲ ਇੱਥੇ ਕੀਤੀ ਜਾ ਰਹੀ ਹੈ ਯੂਨੀਅਨ ਮਿਨਿਸਟਰ ਦੇ ਕੋਲੋਂ। ਤਾਂ ਇੱਥੇ ਦੇਖ ਸਕਦੇ ਹੋ ਤੁਸੀਂ ਕਿ ਜਿਸ ਲੈਵਲ ਦਾ ਪਾਣੀ ਪਹੁੰਚਿਆ ਸੀ ਔਰ ਉਸ ਪੱਧਰ ਦੇ ਉੱਤੇ ਜਿਹੜੀ ਜਾਣਕਾਰੀ ਹਾਸਲ ਕੀਤੀ ਹੈ।
सर्वे करेंगे उसमें ये जो इनका सामान गया है उसका क्या करेंगे?
सामान का भी हाउस होल्ड का
उसका भी थोड़ा ਬਹੁਤਾ ਤੁਸੀਂ ਵੀ ਥੋੜਾ ਦਿਓ ਨਾ, ਫਿਰ ਡੀਸੀ ਸਾਹਿਬ ਦੇਖਦੇ ਨੇ ਉਹਨੂੰ ਕਿਸ ਤਰ੍ਹਾਂ ਵਿੱਚ ਅਕੋਮੋਡੇਟ ਕਰਨਾ।
ਬਣਾਇਆ।
ਟਾਈਮ ਲੈ ਲਾਂਗੇ ਡੀਸੀ ਸਾਹਿਬ ਤੋਂ ਮਿਲ ਲਾਂਗੇ। ਕੋਲ ਆ ਜਾਓ।
ਹਾਂ, ਤੁਸੀਂ ਮਿਲ ਵੀ ਲਓ ਤੇ ਉਹਦਾ ਪਹਿਲਾਂ ਕੁਝ ਇੱਕ ਐਕਸਰਸਾਈਜ਼ ਕਰ ਲਓ ਨਾ, ਥੋੜਾ ਜਿਹਾ ਤਿਆਰੀ ਕਰਕੇ ਮਿਲੋ।
ਹਾਂਜੀ ਹਾਂਜੀ।
ਬਣਾ ਕੇ
ਤਾਂ ਬਿਲਕੁਲ ਇੱਥੇ ਡਾਕਟਰ ਸਾਹਿਬ, ਜੀ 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 ਇੱਕ ਮਿੰਟ ਸਰ।
ਉਹਨੂੰ ਪਾਸ ਕਰ ਸਕੇ,
ਤਾਂ ਇੱਥੇ ਜਿਹੜੀ ਆ ਉਹ ਅਧਿਕਾਰੀਆਂ ਨੂੰ ਦਿਸ਼ਾ ਨਿਰਦੇਸ਼ ਸਥਾਨਕ ਬੀਜੇਪੀ ਦੇ ਆਗੂਆਂ ਦੇ ਰਹੇ। ਡਾਕਟਰ ਸਾਹਿਬ, ਡਾਕਟਰ ਸਾਹਿਬ, ਇੱਕ ਸੈਕਿੰਡ, ਚੱਲਦੇ ਚੱਲਦੇ
ਕਿਉਂਕਿ ਕੋਸ਼ਿਸ਼ ਤੇ ਰਹੇਗੀ ਕਿ ਜਿੰਨਾ ਹੋ ਸਕੇ ਹੋ ਜਾਏ।
ਡਾਕਟਰ ਡਾਕਟਰ ਸਾਹਿਬ, ਪੰਜਾਬ ਦੇ ਵਿੱਚ ਵੀ ਤੁਸੀਂ ਸਾਰੇ ਇਲਾਕੇ 'ਚ ਕੱਲ ਵੀ ਆਏ ਸੀਗੇ, ਜੇ ਦੱਸ ਸਕੋ ਤੇ ਕੀ ਗੱਲਬਾਤ ਹੋਈ, ਕਿਸ ਲੈਵਲ ਦਾ ਨੁਕਸਾਨ ਬਾਰੇ ਜੇ ਦੱਸ ਸਕੋ ਕੀ?
ਹਾਂਜੀ, ਨਹੀਂ, ਨੁਕਸਾਨ ਤੇ ਬਹੁਤ ਹੋਇਆ ਹੈ, ਲੇਕਿਨ ਜਿਸ ਤਰ੍ਹਾਂ ਤੁਸੀਂ ਤੁਹਾਨੂੰ ਪਤਾ ਹੈ ਕਿ ਪ੍ਰਧਾਨ ਮੰਤਰੀ ਜੀ ਆਪੇ ਆਏ ਸਨ, ਸਾਡੇ ਕੁਝ ਲੋਕੀ ਉਹਨਾਂ ਨੂੰ ਮਿਲੇ ਵੀ ਸਨ, ਗੁਰਦਾਸਪੁਰ ਵਿੱਚ ਵੀ ਮਿਲੇ। ਕੱਲ ਜਿਹੜੇ ਪ੍ਰਧਾਨ ਮੰਤਰੀ ਨੂੰ ਮਿਲੇ ਸਨ ਜਿਹੜੇ ਲੋਕੀ ਉੱਜ ਦਰਿਆ ਦੇ ਸਿਲਸਿਲੇ ਵਿੱਚ, ਕੱਲ ਉਹਨਾਂ ਨਾਲ ਵੀ ਹੈ, ਅਫਸਰਾਨ ਵੀ ਸ਼ਾਮਲ ਸਨ। ਉਹਦਾ ਉੱਥੇ ਹੀ ਔਨ the spot ਹੀ ਉਹਦਾ ਹੱਲ ਵੀ ਹੋ ਗਿਆ, ਕਿਉਂਕਿ ਉਹ ਪਾਣੀ ਜਿਹੜਾ ਸੀ ਉਹ ਬੈਕ ਵਾਟਰ ਆਉਂਦਾ ਸੀ, ਉੱਥੇ ਪਾਈਪਾਂ ਬਲਾਕ ਹੋ ਜਾਂਦੀਆਂ ਸੀ, ਤੋ ਉਹਦੇ ਨਾਲ ਬੀ ਐਸ ਐਫ ਦਾ ਵੀ ਬਹੁਤ ਨੁਕਸਾਨ ਹੋਇਆ।
ਜੀ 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 ਰਾਈਟ ਸਰ।
ਉਹਨਾਂ ਦਾ ਸਾਰੀ ਜਿਹੜੀ ਪੋਸਟ ਸੀ ਉਹ ਤਬਾਹ ਹੋ ਗਈ। ਉਹ ਸਾਰੇ ਨੌਜਵਾਨ ਸਨ ਉਹਨਾਂ ਦੇ ਸਿਪਾਹੀ, ਉਹ ਵਿਚਾਰੇ ਆਪਣੇ ਆਪ ਨੂੰ ਸੰਭਾਲ ਲਿਆ, ਪ੍ਰਮਾਤਮਾ ਦੀ ਕਿਰਪਾ ਹੈ।
ਜੀ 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 ਉਹ ਰੱਖਿਆ ਵੀ ਉਹਨਾਂ ਨੇ ਕਰਨੀ ਹੁੰਦੀ ਦੇਸ਼
ਹਾਂ, ਤੇ ਹੁਣ ਉਹ ਉਹਨਾਂ ਦਾ ਵੀ ਮਸਲਾ ਹੈ, ਸਿਰਫ ਸਾਡੇ ਪਿੰਡ ਵਾਲਿਆਂ ਦਾ ਨਹੀਂ ਹੈ।
ਦੀ। ਜੀ
ਤੇ ਹੁਣ ਮਨਸੂਬਾ ਇਹ ਹੈ ਵੀ ਕਿ ਉੱਥੇ ਪੁਲ ਬਣਾ ਦਿੱਤਾ ਜਾਏ ਤੇ ਥੱਲੇ ਉਹਦੇ ਫਲੱਡ ਗੇਟ ਹੋਣ, ਤਾਂ ਕਿ ਜਿਸਲੇ ਪਾਣੀ ਆਵੇ ਤੇ ਉਹ ਪਿੱਛੇ ਨੂੰ ਨਾ ਆਵੇ, ਅੱਗੇ ਨਿਕਲ ਜਾਵੇ।
ਜੀ ਜੀ ਡਾਕਟਰ ਸਾਹਿਬ, ਇੱਕ ਤੁਸੀਂ ਇੱਥੇ ਆਏ, ਇੱਥੇ ਦੁਕਾਨਦਾਰਾਂ ਦਾ ਕਾਫੀ ਨੁਕਸਾਨ ਜਿਸ ਲੈਵਲ ਤੇ ਹੋਇਆ ਹੈ, ਕਿਉਂਕਿ ਲਗਾਤਾਰ ਕੇਂਦਰ ਸਰਕਾਰ ਨੇ ਤਾਂ ਬਾਂਹ ਫੜੀ ਹੈ ਪੰਜਾਬ ਨੂੰ ਜਿਹੜੇ ਦਿੱਤੇ ਨੇ ਦੁਕਾਨਦਾਰਾਂ ਦਾ, ਇਹਨਾਂ ਨੂੰ ਜਿਹੜਾ ਇਹਨਾਂ ਨੇ ਆਪਣੇ ਨੂੰ ਨੁਕਸਾਨ ਦਾ ਆਈਡੀਆ ਦਿੱਤਾ ਤੁਹਾਨੂੰ ਕਿੰਨਾ ਕੁ?
ਨਹੀਂ, ਉਹਦੇ ਵਿੱਚ ਅਸੀਂ ਇਸ ਤਰ੍ਹਾਂ ਕੀਤਾ, ਹੁਣ ਜੀ ਸੀ ਸਾਹਿਬ ਜਾਇਜ਼ਾ ਲੈ ਰਹੇ ਨੇ, ਕਿਉਂਕਿ ਸਾਰੇ ਜ਼ਿਲ੍ਹੇ ਵਿੱਚ ਤੱਕ ਜ਼ਿੰਮੇਵਾਰੀ ਇਹਨਾਂ ਕੋਲ ਹੁੰਦੀ ਹੈ ਤੇ ਹੁਣ ਵਾਰੀ ਵਾਰੀ ਕਰਨਾ। ਪਹਿਲਾਂ ਇਹਨਾਂ ਨੇ ਪਿੰਡਾਂ ਵਿੱਚ ਜਿੱਥੇ ਲੋਕਾਂ ਦੀ ਰਿਹਾਇਸ਼ ਸੀ ਉੱਥੇ ਜ਼ਿਆਦਾ ਲਾਜ਼ਮੀ ਸੀ, ਕਿਉਂਕਿ ਪਹਿਲਾਂ ਉਹਨਾਂ ਨੂੰ ਕਿਤੇ ਆਰਜ਼ੀ ਤੌਰ 'ਤੇ ਰੱਖਣ ਦੀ ਬੰਦੋਬਸਤ ਕਰਨਾ ਸੀ, ਉਹਦੇ ਬਾਅਦ ਉਹਨਾਂ ਦੇ ਵਾਸਤੇ ਮਕਾਨ ਵਗੈਰਾ ਜਿਹੜੇ ਤਾਮੀਰ ਹੋਣਗੇ ਉਹਦੇ ਵਕਤ ਲੱਗ ਜਾਏਗਾ।
ਜੀ ਜੀ
ਪਹਿਲਾਂ ਇਹਨਾਂ ਨੇ ਉਸ ਪਾਸੇ ਤਵੱਜੋ ਦਿੱਤੀ ਹੈ, ਜਿਹੜਾ ਜ਼ਾਹਿਰ ਵੀ ਸੀ, ਕਿਉਂਕਿ ਜਿੱਥੇ ਜਾਨ ਮਾਲ ਦਾ ਜ਼ਿਆਦਾ।
ਜੀ ਬਿਲਕੁਲ
ਤੇ ਹੁਣ ਇਸ ਵੱਲ ਆਏ ਨੇ, ਇੱਥੇ ਦੁਕਾਨਾਂ ਦਾ ਜਿਹੜਾ ਸਮਾਨ ਹੈ, ਅਸੀਂ ਇਹ ਮਸ਼ਵਰਾ ਦਿੱਤਾ ਹੈ ਇਹਨਾਂ ਮਾਲਕਾਂ ਨੂੰ ਵੀ ਭਈ ਜਿਹੜਾ ਤੁਹਾਡਾ ਨੁਕਸਾਨ ਹੋਇਆ ਤੁਸੀਂ ਆਪਣੇ ਹਿਸਾਬ ਦੀ ਫਰਿਸਤਾਂ ਬਣਾਓ, ਤੇ ਫਿਰ ਡੀ ਸੀ ਸਾਹਿਬ ਨਾਲ ਗੱਲਬਾਤ ਕਰਕੇ ਜਿਹੜਾ ਕਿ ਹੋ ਸਕੇ ਡੂਏਬਲ ਤਰੀਕੇ ਨਾਲ ਇੱਕ ਫਰਿਸਤ ਬਣੇ।
ਜੀ
ਤੇ ਮਰਕਜ਼ ਦੇ ਵੱਲੋਂ, ਕੇਂਦਰ ਵੱਲੋਂ ਪੂਰਾ ਆਸ਼ਵਾਸਨ ਹੈ, ਪ੍ਰਧਾਨ ਮੰਤਰੀ ਜੀ ਨੇ ਆਪੇ ਸਾਨੇ ਦੀਆਂ ਡਿਊਟੀਆਂ ਲਗਵਾਈਆਂ ਨੇ ਕਿ
ਡਾਕਟਰ ਸਾਹਿਬ, ਹੋਰ ਵੀ ਰਾਸ਼ੀ ਜਿਹੜੀ ਆਏਗੀ? ਪਹਿਲਾਂ ਸੋਲਾਂ ਸੌ ਦਾ ਪੈਕੇਜ ਦਿੱਤਾ ਸੀਗਾ।
ਨਹੀਂ, ਜਿੰਨੀ ਜ਼ਰੂਰਤ ਹੋਏਗੀ ਓਨਾ ਹੋਏਗਾ। ਤੇ ਡੀ ਸੀ ਸਾਹਿਬ ਇਹ ਤੇ ਕੇਂਦਰ ਸਰਕਾਰ ਨੇ ਜਾਂ ਮਰਕਜ਼ ਨੇ ਇਹ ਨਹੀਂ ਕਿਹਾ ਕਿ ਬਈ ਇਹਦੇ ਬਾਅਦ ਹੋਰ ਕੋਈ ਨਹੀਂ ਦੇਣਾ।
ਜੀ, thank you ਜੀ। ਤਾਂ ਡਾਕਟਰ jitendra singh ਕੇਂਦਰੀ ਮੰਤਰੀ dainiksavera ਦੇ ਉੱਤੇ ਵਿਸ਼ੇਸ਼ ਉਹਨਾਂ ਨੇ ਗੱਲਬਾਤ ਕੀਤੀ ਹੈ ਔਰ ਜਿੰਨਾ ਉਹਨਾਂ ਨੇ ਕਿਹਾ ਨੁਕਸਾਨ ਹੋਇਆ ਹੈ ਉਸ ਦੇ ਹਿਸਾਬ ਦੇ ਨਾਲ ਜਿਹੜਾ ਇਹ ਮੁਆਵਜ਼ਾ ਉਹ ਮਿਲੇਗਾ ਔਰ ਜ਼ਿਲ੍ਹੇ ਪ੍ਰਸ਼ਾਸਨ ਨੂੰ ਵੀ ਹਦਾਇਤਾਂ ਜਿਹੜੀਆਂ ਡਾਕਟਰ ਸਾਹਿਬ ਨੇ ਕਿਹਾ ਦਿੱਤੀਆਂ ਗਈਆਂ ਨੇ, ਜ਼ਿਲ੍ਹੇ ਦੇ ਅਧਿਕਾਰੀ ਵੀ ਉਹਨਾਂ ਦੇ ਨਾਲ ਨੇ ਔਰ ਕਿਹਾ ਹੈ ਕਿ ਜਿੰਨੀਆਂ ਵੀ ਜਿਵੇਂ ਜਿਵੇਂ ਜਿੱਥੇ ਜਿੱਥੇ ਵੀ ਜ਼ਰੂਰਤ ਹੋਏਗੀ ਔਰ ਕੇਂਦਰ ਸਰਕਾਰ ਦੇ ਵੱਲੋਂ ਉਸ ਉਸ ਲੈਵਲ ਦੇ ਉੱਤੇ ਬਾਂਹ ਜਿਹੜੀ ਆ ਉਹ ਫੜੀ ਜਾਏਗੀ। ਇਹ ਤੁਸੀਂ ਦੇਖ ਸਕਦੇ ਹੋ ਦੁਕਾਨਾਂ ਦਾ ਜਿਹੜਾ ਨੁਕਸਾਨ ਸੀਗਾ ਇਸ ਲੈਵਲ ਦੇ ਉੱਤੇ ਇੱਥੇ ਕਿਸ ਪੱਧਰ ਦੇ ਉੱਤੇ ਜਿਹੜਾ ਨੁਕਸਾਨ ਹੋਇਆ ਹੈ। ਤਾਂ ਇੱਥੇ ਡਾਕਟਰ ਸਾਹਿਬ ਜਿਹੜੇ ਨੇ ਦੁਕਾਨਦਾਰਾਂ ਨੂੰ ਜਿਹੜਾ ਇੱਥੇ ਮਿਲ ਰਹੇ ਨੇ ਔਰ ਸਾਰੀ ਹੋਲਸੇਲ ਮਾਰਕੀਟ, ਜਿਵੇਂ ਅਸੀਂ ਪਹਿਲਾਂ ਵੀ ਦੱਸਿਆ ਕਿ ਸਾਰੀ ਹੋਲਸੇਲ ਮਾਰਕੀਟ ਜਿਹੜੀ ਸੀਗੀ ਇਸ ਜਗ੍ਹਾ ਦੇ ਉੱਤੇ, ਤਾਂ ਉੱਥੇ ਕਾਫੀ ਪੱਧਰ ਤੇ ਨੁਕਸਾਨ ਹੈ। ਸਾਰੀ ਮਾਰਕੀਟ ਦਾ ਡਾਕਟਰ ਸਾਹਿਬ ਵੱਲੋਂ ਜਾਇਜ਼ਾ ਇੱਥੇ ਲਿਆ ਜਾ ਰਿਹਾ ਔਰ ਕਿਹਾ ਹੈ ਕਿ ਵੱਧ ਤੋਂ ਵੱਧ ਜਿਹੜੀ ਮਦਦ ਹੈ ਉਹ ਕਿਸਾਨਾਂ ਦੁਕਾਨਾਂਦਾਰਾਂ ਦੀ ਜਿੰਨੀ ਵੀ ਹੋ ਸਕੇਗੀ ਕੀਤੀ ਜਾਏਗੀ। ਜਿਵੇਂ ਬੀਐਸਐਫ ਦੇ ਵੀ ਉਹਨਾਂ ਦੀ ਪੋਸਟ ਨੂੰ ਵੀ ਨੁਕਸਾਨ ਹੋਇਆ ਸੀ, ਤਾਂ ਉਸ ਪਾਸੇ ਵੀ ਉਹਨਾਂ ਦਾ ਕਿਹਾ ਹੈ ਕਿ ਸਾਰਿਆਂ ਦੀ ਸਲਾਹ ਲਈ ਜਾ ਰਹੀ ਹੈ ਔਰ ਅਧਿਕਾਰੀਆਂ ਨਾਲ ਵੀ ਚਰਚਾ ਕੀਤੀ ਜਾ ਰਹੀ ਹੈ। ਕੈਮਰਾ ਪਰਸਨ ਵਿਪਨ ਸ਼ਰਮਾ ਦੇ ਨਾਲ ਗਗਨਦੀਪ ਸ਼ਰਮਾ, dainiksavera ਟੀਵੀ। ਤਾਂ ਕੇਂਦਰੀ ਮੰਤਰੀ ਡਾਕਟਰ ਜਤਿੰਦਰ ਸਿੰਘ ਅੱਜ ਤੁਸੀਂ ਦੇਖ ਸਕਦੇ ਹੋ ਇੱਥੇ ਪਹੁੰਚੇ ਨੇ। ਤਸਵੀਰਾਂ ਸਿੱਧੀਆਂ ਸੁਜਾਨਪੁਰ ਦੀਆਂ ਨੇ, ਜਿੱਥੇ ਕੇਂਦਰੀ ਮੰਤਰੀ ਵਿਸ਼ੇਸ਼ ਤੌਰ ਦੇ ਉੱਤੇ ਹੜ੍ਹ ਪੀੜਤਾਂ ਦਾ ਸੁਜਾਨਪੁਰ ਦੇ ਵਿੱਚ ਜੋ ਪਿਛਲੇ ਦਿਨੀ ਹੜ੍ਹਾਂ ਦੇ ਨਾਲ ਨੁਕਸਾਨ ਹੋਇਆ ਸੀ, ਉਹਨਾਂ ਦਾ ਜਾਇਜ਼ਾ ਲੈਣ ਦੇ ਲਈ ਹੋਲਸੇਲ ਮਾਰਕੀਟ ਦੇ ਵਿੱਚ ਪਹੁੰਚੇ ਨੇ। ਸਿੱਧੀਆਂ ਤਸਵੀਰਾਂ ਜਿਹੜੀਆਂ ਨੇ ਸੁਜਾਨਪੁਰ ਦੀਆਂ ਨੇ। ਦਿਨੇਸ਼ ਬੱਬੂ ਸਾਬਕਾ ਜਿਹੜੇ ਇੱਥੋਂ ਦੇ ਵਿਧਾਇਕ ਨੇ, ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਆਗੂ, ਤੇ ਸਥਾਨਕ ਦੁਕਾਨਦਾਰਾਂ ਨੂੰ ਤੇ ਬੀਜੇਪੀ ਦੀ ਸੀਨੀਅਰ ਲੀਡਰਸ਼ਿਪ ਨੂੰ ਜਿਹੜੇ ਨੇ ਉਹ ਮਿਲ ਰਹੇ ਨੇ ਇੱਥੇ। ਤਾਂ ਇਹ ਇਸ ਜਗ੍ਹਾ ਦੇ ਉੱਤੇ ਕਿਉਂਕਿ ਰਾਵੀ ਦਾ ਪਾਣੀ ਜਿਹੜਾ ਆਉਣ ਕਰਕੇ ਕਾਫੀ ਵੱਡੇ ਪੱਧਰ ਦੇ ਉੱਤੇ ਨੁਕਸਾਨ ਜਿਹੜਾ ਹੋਇਆ ਸੀ, ਤਾਂ ਇੱਥੇ ਉਹ ਜਾਇਜ਼ਾ ਲੈਣ ਦੇ ਲਈ ਵਿਸ਼ੇਸ਼ ਤੌਰ ਦੇ ਉੱਤੇ ਉਹਨਾਂ ਦੁਕਾਨਾਂ ਦੇ ਉੱਤੇ ਪਹੁੰਚੇ ਨੇ। ਪਠਾਨਕੋਟ ਦੀਆਂ ਇਹ ਤਸਵੀਰਾਂ ਦੇ ਵਿੱਚ, ਸੁਜਾਨਪੁਰ ਦੀਆਂ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, ਜਿੱਥੇ ਕੇਂਦਰੀ ਮੰਤਰੀ ਡਾਕਟਰ ਜਤਿੰਦਰ ਸਿੰਘ ਇੱਥੇ ਪਹੁੰਚੇ ਨੇ। ਤਾਂ ਵੱਡੀ ਸੰਖਿਆ ਦੇ ਵਿੱਚ ਇਸ ਜਗ੍ਹਾ ਦੇ ਉੱਤੇ ਪਹੁੰਚ ਕੇ ਉਹ ਜਿਹੜਾ ਨੁਕਸਾਨ ਹੋਇਆ ਸੀ ਉਹਦਾ ਜਾਇਜ਼ਾ ਲੈ ਰਹੇ ਨੇ ਤੇ ਇੱਥੇ ਪਹੁੰਚ ਕੇ ਤੇ ਦੁਕਾਨਦਾਰਾਂ ਨਾਲ ਵੀ ਗੱਲਬਾਤ ਜਿਹੜੀ ਹੈ ਉਹ ਕਰ ਰਹੇ ਨੇ। ਲੋਕਲ ਬੀਜੇਪੀ ਦੇ ਵੀ ਆਗੂ ਨੇ। ਤਾਂ ਇੱਥੇ ਕਿਉਂਕਿ ਪਾਣੀ ਜਿਹੜਾ ਸੀ ਉਹ ਕਾਫੀ ਇੱਥੇ ਆਇਆ ਸੀ ਤੇ ਇੱਥੇ ਪਾਣੀ ਦੇ ਨਾਲ ਆਉਣ ਕਰਕੇ, ਕਿਉਂਕਿ ਬੇਸਮੈਂਟ ਹੋਲਸੇਲ ਦੀ ਮਾਰਕੀਟ ਹੈ ਸਾਰੀ, ਜਾਇਜ਼ਾ ਜਿਹੜੇ ਨੇ ਉਹ ਲੈ ਰਹੇ ਨੇ। ਤਾਂ ਇਸ ਜਗ੍ਹਾ ਦੇ ਉੱਤੇ ਗੱਲਬਾਤ ਜਿਹੜੀ ਆ ਦੁਕਾਨਦਾਰਾਂ ਦੇ ਨਾਲ ਉਹ ਕਰ ਰਹੇ ਨੇ, ਕਿਉਂਕਿ ਕਾਫੀ ਇਸ ਜਗ੍ਹਾ ਦੇ ਉੱਤੇ ਹੋਲਸੇਲ ਦੀ ਮਾਰਕੀਟ ਦੇ ਵਿੱਚ ਜਿਹੜਾ ਨੁਕਸਾਨ ਹੋਇਆ ਸੀ। ਯੂਨੀਅਨ ਮਿਨਿਸਟਰ ਜਿਹੜੇ ਨੇ ਡਾਕਟਰ ਜਤਿੰਦਰ ਸਿੰਘ ਵਿਸ਼ੇਸ਼ ਤੌਰ ਦੇ ਉੱਤੇ ਪਹੁੰਚੇ ਨੇ ਔਰ ਜਾਇਜ਼ਾ ਲੈ ਰਹੇ ਨੇ, ਦੁਕਾਨਦਾਰਾਂ ਦੇ ਨਾਲ ਗੱਲਬਾਤ ਕਰ ਰਹੇ ਨੇ। ਦੋ ਦਿਨ ਦਾ ਦੌਰਾ ਸੀ, ਬੀਤੇ ਕੱਲ ਵੀ ਡਾਕਟਰ ਸਾਹਿਬ ਵਿਸ਼ੇਸ਼ ਤੌਰ ਦੇ ਉੱਤੇ ਪਹੁੰਚੇ ਸੀ ਔਰ ਦੁਕਾਨਾਂ ਦਾ ਤੁਸੀਂ ਦੇਖ ਸਕਦੇ ਹੋ ਜਿਵੇਂ ਜਿਸ ਪੱਧਰ ਦਾ ਨੁਕਸਾਨ ਹੋਇਆ ਸੀ ਔਰ ਦੁਕਾਨਦਾਰਾਂ ਦੇ ਨਾਲ ਗੱਲਬਾਤ ਜਿਹੜੀ ਹੈ ਉਹ ਕਰ ਰਹੇ ਨੇ ਵਿਸ਼ੇਸ਼ ਤੌਰ ਦੇ ਉੱਤੇ, ਕਿਉਂਕਿ ਬੇਸਮੈਂਟਾਂ ਦੇ ਵਿੱਚ ਕਾਫੀ ਨੁਕਸਾਨ ਹੋਇਆ ਸੀਗਾ ਇਸ ਇਲਾਕੇ ਦੇ ਵਿੱਚ। ਪੰਜਾਬ ਦੇ ਵਿੱਚ ਇਸ ਵਾਰ ਜਿਹੜੇ ਹੜ੍ਹ ਆਏ ਸੀ ਤਾਂ ਹੜ੍ਹਾਂ ਨੇ ਪੰਜਾਬ ਦੇ ਕਾਫੀ ਸਰਹੱਦੀ ਇਲਾਕਿਆਂ ਦੇ ਵਿੱਚ ਜਿਹੜੀ ਰਾਵੀ ਦੇ ਪਾਣੀ ਨੇ ਮਾਰ ਜਿਹੜੀ ਇਸ ਵਾਰ ਮਾਰੀ ਹੈ। ਤੇ ਇੱਥੇ ਅਧਿਕਾਰੀਆਂ ਦੇ ਨਾਲ ਜਿਹੜੀ ਹੈ ਗੱਲਬਾਤ ਜਿਹੜੀ ਕਰ ਰਹੇ ਨੇ ਇਸ ਜਗ੍ਹਾ ਦੇ ਉੱਤੇ ਤੁਸੀਂ ਦੇਖ ਸਕਦੇ ਹੋ, ਅਧਿਕਾਰੀਆਂ ਦੇ ਨਾਲ ਵਿਸ਼ੇਸ਼ ਤੌਰ ਦੇ ਉੱਤੇ ਜਿਹੜੀ ਗੱਲਬਾਤ ਜਿਹੜੀ ਕਰ ਰਹੇ ਨੇ ਔਰ ਜਾਣਕਾਰੀ ਹਾਸਲ ਇੱਥੇ ਕੀਤੀ ਜਾ ਰਹੀ ਹੈ ਯੂਨੀਅਨ ਮਿਨਿਸਟਰ ਦੇ ਕੋਲੋਂ। ਤਾਂ ਇੱਥੇ ਦੇਖ ਸਕਦੇ ਹੋ ਤੁਸੀਂ ਕਿ ਜਿਸ ਲੈਵਲ ਦਾ ਪਾਣੀ ਪਹੁੰਚਿਆ ਸੀ ਔਰ ਉਸ ਪੱਧਰ ਦੇ ਉੱਤੇ ਜਿਹੜੀ ਜਾਣਕਾਰੀ ਹਾਸਲ ਕੀਤੀ ਹੈ।
नहीं, ये जो सर्वे करेंगे उसमें ये जो इनका सामान गया है उसका क्या करेंगे?
सामान का भी हाउस होल्ड का करेंगे सर, हाउस होल्ड का ही कर रहे हैं
उसका भी करोगे।
ਥੋੜਾ ਬਹੁਤਾ ਤੁਸੀਂ ਵੀ ਆਪਣਾ ਰਫ ਜਿਹੜਾ ਨੁਕਸਾਨ ਹੈ ਨਾ, ਉਹਦਾ ਐਸਟੀਮੇਟ ਦਿਓ। ਡੀਸੀ ਸਾਹਿਬ
ਉਹ ਬਣਾਇਆ ਦਾ ਜੀ, ਉਹ
ਠੀਕ ਬਣਾਇਆ ਦਾ ਜੀ, ਹਾਂਜੀ।
ਬਣਾਇਆ, ਥੋੜਾ ਦਿਓ ਨਾ, ਫਿਰ ਡੀਸੀ ਸਾਹਿਬ ਦੇਖਦੇ ਨੇ ਉਹਨੂੰ ਕਿਸ ਤਰ੍ਹਾਂ ਵਿੱਚ ਅਕੋਮੋਡੇਟ ਕਰਨਾ।
ਟਾਈਮ ਲੈ ਲਾਂਗੇ ਡੀਸੀ ਸਾਹਿਬ ਤੋਂ, ਮਿਲ ਲਾਂਗੇ। ਕੋਲ ਆ ਜਾਓ ਮੇਰੇ ਕੋਲ।
ਹਾਂ, ਤੁਸੀਂ ਮਿਲ ਵੀ ਲਓ ਤੇ ਉਹਦਾ ਪਹਿਲਾਂ ਕੁਝ ਇੱਕ ਐਕਸਰਸਾਈਜ਼ ਕਰ ਲਓ ਨਾ, ਥੋੜਾ ਜਿਹਾ ਤਿਆਰੀ ਕਰਕੇ ਮਿਲੋ, ਥੋੜੀ ਫਰਿਸਤ ਬਣਾ ਕੇ,
ਤਾਂ ਬਿਲਕੁਲ ਇੱਥੇ ਡਾਕਟਰ ਸਾਹਿਬ, ਜੀ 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 ਇੱਕ ਮਿੰਟ ਸਰ।
ਉਹਨੂੰ ਪਾਸ ਕਰ ਸਕੇ,
ਤਾਂ ਇੱਥੇ ਜਿਹੜੀ ਹੈ ਉਹ ਅਧਿਕਾਰੀਆਂ ਨੂੰ ਦਿਸ਼ਾ ਨਿਰਦੇਸ਼ ਸਥਾਨਕ ਬੀਜੇਪੀ ਦੇ ਆਗੂਆਂ ਦੇ ਰਹੇ। ਡਾਕਟਰ ਸਾਹਿਬ, ਡਾਕਟਰ ਸਾਹਿਬ ਇੱਕ ਸੈਕਿੰਡ, ਚੱਲਦੇ ਚੱਲਦੇ
ਕਿਉਂਕਿ ਕੋਸ਼ਿਸ਼ ਤੇ ਰਹੇਗੀ ਕਿ ਜਿੰਨਾ ਹੋ ਸਕੇ ਹੋ ਜਾਏ।
ਡਾਕਟਰ ਡਾਕਟਰ ਸਾਹਿਬ, ਪੰਜਾਬ ਦੇ ਵਿੱਚ ਵੀ ਤੁਸੀਂ ਸਾਰੇ ਇਲਾਕੇ 'ਚ ਕੱਲ ਵੀ ਆਏ ਸੀਗੇ, ਜੇ ਦੱਸ ਸਕੋ ਤੇ ਕੀ ਗੱਲਬਾਤ ਹੋਈ, ਕਿਸ ਲੈਵਲ ਦਾ ਨੁਕਸਾਨ ਬਾਰੇ ਜੇ ਦੱਸ ਸਕੋ ਕਿ?
ਅਜੇ ਨਹੀਂ, ਨੁਕਸਾਨ ਤੇ ਬਹੁਤ ਹੋਇਆ ਹੈ, ਲੇਕਿਨ ਜਿਸ ਤਰ੍ਹਾਂ ਤੁਸੀਂ ਤੁਹਾਨੂੰ ਪਤਾ ਹੈ ਕਿ ਪ੍ਰਧਾਨ ਮੰਤਰੀ ਜੀ ਆਪੇ ਆਏ ਸਨ, ਸਾਡੇ ਕੁਝ ਲੋਕੀ ਉਹਨਾਂ ਨੂੰ ਮਿਲੇ ਵੀ ਸਨ, ਗੁਰਦਾਸਪੁਰ ਵਿੱਚ ਵੀ ਮਿਲੇ। ਕੱਲ ਜਿਹੜੇ ਪ੍ਰਧਾਨ ਮੰਤਰੀ ਨੂੰ ਮਿਲੇ ਸਨ ਜਿਹੜੇ ਲੋਕੀ ਉੱਜ ਦਰਿਆ ਦੇ ਸਿਲਸਿਲੇ ਵਿੱਚ, ਕੱਲ ਉਹਨਾਂ ਨਾਲ ਵੀ ਮਿਲ ਕੇ ਅਸੀਂ ਇੱਕ ਗੱਲਬਾਤ ਕਰਵਾਈ ਹੈ। ਉਹਦੇ ਡੀਸੀ ਸਾਹਿਬ ਵੀ ਸ਼ਾਮਲ ਸਨ, ਬੀਐਸਐਫ ਦੇ ਅਫਸਰਾਨ ਵੀ ਸ਼ਾਮਲ ਸਨ।
ਜੀ
ਉਹਦਾ ਉੱਥੇ ਹੀ ਔਨ the spot ਹੀ ਉਹਦਾ ਹੱਲ ਵੀ ਹੋ ਗਿਆ, ਕਿਉਂਕਿ ਉਹ ਪਾਣੀ ਜਿਹੜਾ ਸੀ ਉਹ ਬੈਕ ਵਾਟਰ ਆਉਂਦਾ ਸੀ, ਉੱਥੇ ਪਾਈਪਾਂ ਬਲਾਕ ਹੋ ਜਾਂਦੀਆਂ ਸੀ, ਤੋ ਉਹਦੇ ਨਾਲ ਬੀਐਸਐਫ ਦਾ ਵੀ ਬਹੁਤ ਨੁਕਸਾਨ ਹੋਇਆ।
ਜੀ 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 ਰਾਈਟ ਸਰ।
ਉਹਨਾਂ ਦਾ ਸਾਰੀ ਜਿਹੜੀ ਪੋਸਟ ਸੀ ਉਹ ਤਬਾਹ ਹੋ ਗਈ। ਉਹ ਸਾਰੇ ਨੌਜਵਾਨ ਸਨ ਉਹਨਾਂ ਦੇ ਸਿਪਾਹੀ, ਉਹ ਵਿਚਾਰੇ ਆਪਣੇ ਆਪ ਨੂੰ ਸੰਭਾਲ ਲਿਆ, ਪ੍ਰਮਾਤਮਾ ਦੀ ਕਿਰਪਾ ਹੈ।
ਜੀ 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 ਉਹ ਰੱਖਿਆ ਵੀ ਉਹਨਾਂ ਨੇ ਕਰਨੀ ਹੁੰਦੀ ਦੇਸ਼
ਹਾਂ, ਤੇ ਹੁਣ ਉਹ ਉਹਨਾਂ ਦਾ ਵੀ ਮਸਲਾ ਹੈ, ਸਿਰਫ ਸਾਡੇ ਪਿੰਡ ਵਾਲਿਆਂ ਦਾ ਨਹੀਂ ਹੈ।
ਦੀ। ਜੀ
ਤੇ ਹੁਣ ਮਨਸੂਬਾ ਇਹ ਹੈ ਵੀ ਕਿ ਉੱਥੇ ਪੁਲ ਬਣਾ ਦਿੱਤਾ ਜਾਏ ਤੇ ਥੱਲੇ ਉਹਦੇ ਫਲੱਡ ਗੇਟ ਹੋਣ, ਤਾਂ ਕਿ ਜਿਸਲੇ ਪਾਣੀ ਆਵੇ ਤੇ ਉਹ ਪਿੱਛੇ ਨੂੰ ਨਾ ਆਵੇ, ਅੱਗੇ ਨਿਕਲ ਜਾਵੇ।
ਜੀ ਜੀ ਡਾਕਟਰ ਸਾਹਿਬ, ਇੱਕ ਤੁਸੀਂ ਇੱਥੇ ਆਏ, ਇੱਥੇ ਦੁਕਾਨਦਾਰਾਂ ਦਾ ਕਾਫੀ ਨੁਕਸਾਨ ਜਿਸ ਲੈਵਲ ਤੇ ਹੋਇਆ ਹੈ, ਕਿਉਂਕਿ ਲਗਾਤਾਰ ਕੇਂਦਰ ਸਰਕਾਰ ਨੇ ਤਾਂ ਬਾਂਹ ਫੜੀ ਹੈ ਪੰਜਾਬ ਨੂੰ ਜਿਹੜੇ ਦਿੱਤੇ ਨੇ ਦੁਕਾਨਦਾਰਾਂ ਦਾ, ਇਹਨਾਂ ਨੂੰ ਜਿਹੜਾ ਇਹਨਾਂ ਨੇ ਆਪਣੇ ਨੂੰ ਨੁਕਸਾਨ ਦਾ ਆਈਡੀਆ ਦਿੱਤਾ ਤੁਹਾਨੂੰ ਕਿੰਨਾ ਕੁ?
ਨਹੀਂ, ਉਹਦੇ ਵਿੱਚ ਅਸੀਂ ਇਸ ਤਰ੍ਹਾਂ ਕੀਤਾ, ਹੁਣ ਜੀਸੀ ਸਾਹਿਬ ਜਾਇਜ਼ਾ ਲੈ ਰਹੇ ਨੇ, ਕਿਉਂਕਿ ਸਾਰੇ ਜ਼ਿਲ੍ਹੇ ਵਿੱਚ ਦਾ ਜ਼ਿੰਮੇਵਾਰੀ ਇਹਨਾਂ ਕੋਲ ਹੁੰਦੀ ਹੈ ਤੇ ਹੁਣ ਵਾਰੀ-ਵਾਰੀ ਕਰਨਾ।
ਬਹੁਤ ਜ਼ਿਆਦਾ ਦੁਕਾਨਾਂ।
ਪਹਿਲਾਂ ਇਹਨਾਂ ਨੇ ਪਿੰਡਾਂ ਵਿੱਚ ਜਿੱਥੇ ਲੋਕਾਂ ਦੀ ਰਿਹਾਇਸ਼ ਸੀ ਉੱਥੇ ਜ਼ਿਆਦਾ ਲਾਜ਼ਮੀ ਸੀ, ਕਿਉਂਕਿ ਪਹਿਲਾਂ ਉਹਨਾਂ ਨੂੰ ਕਿਤੇ ਆਰਜ਼ੀ ਤੌਰ 'ਤੇ ਰੱਖਣ ਦੀ ਬੰਦੋਬਸਤ ਕਰਨਾ ਸੀ, ਉਹਦੇ ਬਾਅਦ ਉਹਨਾਂ ਦੇ ਵਾਸਤੇ ਮਕਾਨ ਵਗੈਰਾ ਜਿਹੜੇ ਤਾਮੀਰ ਹੋਣਗੇ ਉਹਦੇ ਵਕਤ ਲੱਗ ਜਾਏਗਾ।
ਜੀ ਜੀ
ਪਹਿਲਾਂ ਇਹਨਾਂ ਨੇ ਉਸ ਪਾਸੇ ਤਵੱਜੋ ਦਿੱਤੀ ਹੈ, ਜਿਹੜਾ ਜ਼ਾਹਿਰ ਵੀ ਸੀ, ਕਿਉਂਕਿ ਜਿੱਥੇ ਜਾਨ ਮਾਲ ਦਾ ਜ਼ਿਆਦਾ।
ਜੀ ਬਿਲਕੁਲ
ਤੇ ਹੁਣ ਇਸ ਵੱਲ ਆਏ ਨੇ, ਇੱਥੇ ਦੁਕਾਨਾਂ ਦਾ ਜਿਹੜਾ ਸਮਾਨ ਹੈ, ਅਸੀਂ ਇਹ ਮਸ਼ਵਰਾ ਦਿੱਤਾ ਹੈ ਇਹਨਾਂ ਮਾਲਕਾਂ ਨੂੰ ਵੀ ਭਈ ਜਿਹੜਾ ਤੁਹਾਡਾ ਨੁਕਸਾਨ ਹੋਇਆ ਤੁਸੀਂ ਆਪਣੇ ਹਿਸਾਬ ਦੀ ਫਰਿਸਤਾਂ ਬਣਾਓ, ਤੇ ਫਿਰ ਡੀਸੀ ਸਾਹਿਬ ਨਾਲ ਗੱਲਬਾਤ ਕਰਕੇ ਜਿਹੜਾ ਕਿ ਹੋ ਸਕੇ ਡੂਏਬਲ ਤਰੀਕੇ ਨਾਲ ਇੱਕ ਫਰਿਸਤ ਬਣੇ।
ਜੀ
ਤੇ ਮਰਕਜ਼ ਦੇ ਵੱਲੋਂ, ਕੇਂਦਰ ਵੱਲੋਂ ਪੂਰਾ ਆਸ਼ਵਾਸਨ ਹੈ, ਪ੍ਰਧਾਨ ਮੰਤਰੀ ਜੀ ਨੇ ਆਪੇ ਸਾਨੇ ਦੀਆਂ ਡਿਊਟੀਆਂ ਲਗਵਾਈਆਂ ਨੇ ਕਿ
ਬਿਲਕੁਲ। ਡਾਕਟਰ ਸਾਹਿਬ, ਹੋਰ ਵੀ ਰਾਸ਼ੀ ਜਿਹੜੀ ਆਏਗੀ? ਪਹਿਲਾਂ ਸੋਲਾਂ ਸੌ ਦਾ ਪੈਕੇਜ ਦਿੱਤਾ ਸੀਗਾ।
ਨਹੀਂ, ਜਿੰਨੀ ਜ਼ਰੂਰਤ ਹੋਏਗੀ ਓਨਾ ਹੋਏਗਾ। ਤੇ ਡੀਸੀ ਸਾਹਿਬ ਇਹ ਤੇ ਕੇਂਦਰ ਸਰਕਾਰ ਨੇ ਜਾਂ ਮਰਕਜ਼ ਨੇ ਇਹ ਨਹੀਂ ਕਿਹਾ ਕਿ ਬਈ ਇਹਦੇ ਬਾਅਦ ਹੋਰ ਕੋਈ ਨਹੀਂ ਦੇਣਾ।
ਜੀ, thank you ਜੀ। ਤਾਂ ਡਾਕਟਰ jitendra singh ਕੇਂਦਰੀ ਮੰਤਰੀ ਅ, dainiksavera ਦੇ ਉੱਤੇ ਵਿਸ਼ੇਸ਼ ਉਹਨਾਂ ਨੇ ਗੱਲਬਾਤ ਕੀਤੀ ਹੈ ਔਰ ਜਿੰਨਾ ਉਹਨਾਂ ਨੇ ਕਿਹਾ ਨੁਕਸਾਨ ਹੋਇਆ ਹੈ, ਉਸ ਦੇ ਹਿਸਾਬ ਦੇ ਨਾਲ ਜਿਹੜਾ ਇਹ ਮੁਆਵਜ਼ਾ ਉਹ ਮਿਲੇਗਾ ਔਰ ਜ਼ਿਲ੍ਹੇ ਪ੍ਰਸ਼ਾਸਨ ਨੂੰ ਵੀ ਹਦਾਇਤਾਂ ਜਿਹੜੀਆਂ ਡਾਕਟਰ ਸਾਹਿਬ ਨੇ ਕਿਹਾ ਦਿੱਤੀਆਂ ਗਈਆਂ ਨੇ। ਜ਼ਿਲ੍ਹੇ ਦੇ ਅਧਿਕਾਰੀ ਵੀ ਉਹਨਾਂ ਦੇ ਨਾਲ ਨੇ ਔਰ ਕਿਹਾ ਹੈ ਕਿ ਜਿੰਨੀਆਂ ਵੀ ਅ, ਜਿਵੇਂ ਜਿਵੇਂ ਜਿੱਥੇ ਜਿੱਥੇ ਵੀ ਜ਼ਰੂਰਤ ਹੋਏਗੀ ਔਰ ਕੇਂਦਰ ਸਰਕਾਰ ਦੇ ਵੱਲੋਂ ਉਸ ਉਸ ਲੈਵਲ ਦੇ ਉੱਤੇ ਬਾਂਹ ਜਿਹੜੀ ਆ ਉਹ ਫੜੀ ਜਾਏਗੀ। ਇਹ ਤੁਸੀਂ ਦੇਖ ਸਕਦੇ ਹੋ ਦੁਕਾਨਾਂ ਦਾ ਜਿਹੜਾ ਨੁਕਸਾਨ ਸੀਗਾ ਇਸ ਲੈਵਲ ਦੇ ਉੱਤੇ ਇੱਥੇ ਅ, ਕਿਸ ਪੱਧਰ ਦੇ ਉੱਤੇ ਜਿਹੜਾ।